ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪੰਜਾਬ ਦੇ ਵਿੱਚ ਨਾ ਕੁਝ ਉਹ ਫੁਕਰੇ ਨੇ ਜਿਹੜੇ ਗਾਣਿਆਂ ਵਿੱਚ ਕਦੇ ਫਾਇਰ ਕਰਦੇ ਨੇ, ਕਦੇ ਗੰਡਾਸਾ ਮਾਰਦੇ ਨੇ, ਕਿਤੇ ਟਰੰਪ ਨੂੰ ਟਾਰਗੇਟ ਕਰਦੇ ਨੇ, ਪਤਾ ਨਹੀਂ ਕੀ ਕੁਛ ਕਰਦੇ ਨੇ। ਇੱਕ ਤਾਂ ਉਹਨਾਂ ਸਾਰਿਆਂ ਨੂੰ ਬੇਨਤੀ ਹੈ ਵੀ ਹੁਣ ਜਿਹੜੀਆਂ ਫੁਕਰੀਆਂ ਤੁਸੀਂ ਗਾਣਿਆਂ ਵਿੱਚ ਮਾਰੀਆਂ ਸੀ ਨਾ, ਥੋੜ੍ਹੀ ਬਹੁਤੀ ਹਿੰਮਤ ਦਿਖਾਓ, ਹੁਣ ਵਾਹਗਾ ਬਾਰਡਰ ਤੱਕ ਗੇੜਾ ਹੀ ਮਾਰ ਆਓ। ਤੇ ਸੀਰੀਅਸ ਗੱਲ ਇਹ ਕਹਿਣ ਲੱਗਾ ਵੀ ਭਾਰਤ ਦੀ ਫੌਜ ਨੇ, ਆਰਮੀ ਨੇ ਪਾਕਿਸਤਾਨ ਦੇ ਵਿੱਚ ਅੱਤਵਾਦੀ ਨੌ ਟਿਕਾਣਿਆਂ ਤੇ ਹਮਲਾ ਕਰਕੇ ਉਹਨਾਂ ਨੂੰ ਤਬਾਹ ਕਰ ਦਿੱਤਾ ਹੈ। ਜਿਹੜੇ ਮਦਰਸੇ ਬਣਾਏ ਸੀ ਉਹਨਾਂ ਅੱਤਵਾਦੀ ਟ੍ਰੇਨਿੰਗ ਦੇਣ ਵਾਸਤੇ, ਉਹਦੇ ਵਿੱਚ ਛੋਟੇ ਛੋਟੇ ਜਿਹੜੇ ਬੱਚੇ ਹੁੰਦੇ ਸੀ ਉਹਨਾਂ ਨੂੰ ਟ੍ਰੇਨ ਕਰਦੇ ਸੀ, ਉਹ ਨੌ ਟਿਕਾਣੇ ਤਬਾਹ ਕੀਤੇ ਆ। ਔਰ ਸਲਾਮ ਹੈ ਭਾਰਤ ਦੀਆਂ ਉਹਨਾਂ ਤਕਰੀਬਨ ਤਿੰਨ ਚਾਰ ਬੇਟੀਆਂ ਨੂੰ ਜਿਹੜੀਆਂ ਜਹਾਜ਼ ਲੈ ਕੇ ਗਈਆਂ ਨੇ, ਉਹ ਟਿਕਾਣੇ ਤਬਾਹ ਕੀਤੇ ਆ। ਸਲਾਮ ਹੈ ਉਹਨਾਂ ਨੂੰ, ਸਲੂਟ ਹੈ। ਹੁਣ ਮੈਂ ਗੱਲ ਕਰਨੀ ਹੈ ਵੀ ਜਿਹੜੇ ਨਾ ਬਾਹਲਾ ਹੀ ਚਾਅ ਰੱਖਦੇ ਨੇ ਜੰਗ ਦਾ, ਸ਼ਹੀਦੀਆਂ ਪਾਵਾਂਗੇ। ਅੰਮ੍ਰਿਤਪਾਲ ਦੀ ਕਤੀੜ ਬਥੇਰੀ ਸੀ, ਜਿਹੜੇ 15-20 ਨਾਲ ਚੱਕੀ ਫਿਰਦੇ ਨਾ ਬੰਦੂਕੜੀਆਂ, ਕਹਿੰਦੇ ਸੀ ਪੰਜਾਬ ਆਜ਼ਾਦ ਕਰਾਉਣਾ ਹੈ। ਇਹਨਾਂ ਸਾਰਿਆਂ ਨੂੰ ਬੇਨਤੀ ਹੈ, ਮਾੜੀ ਮੋਟੀ ਸ਼ਰਮ ਕਰ ਲਓ। ਕਈਆਂ ਦੇ ਨਾ ਮੈਂ ਵੀਡੀਓ ਦੇਖੀਆਂ, ਕਹਿੰਦੇ ਪਾਕਿਸਤਾਨ ਜਿੰਦਾਬਾਦ। ਅਸੀਂ ਵੀ ਮੁਰਦਾਬਾਦ ਨਹੀਂ ਕਹਿੰਦੇ, ਅਸੀਂ ਵੀ ਸਾਰੇ ਦੇਸ਼ਾਂ ਨੂੰ ਜਿੰਦਾਬਾਦ ਹੀ ਕਹਿੰਦੇ ਹਾਂ, ਸੁੱਖ ਮੰਗਦੇ ਹਾਂ ਸਭ ਦੀ। ਪਰ ਜਿਨ੍ਹਾਂ ਨੂੰ ਜ਼ਿਆਦਾ ਪਾਕਿਸਤਾਨ ਨਾਲ ਪਿਆਰ ਹੈ ਨਾ, ਉਹਨਾਂ ਨੂੰ ਬੇਨਤੀ ਹੈ ਵੀ ਚੱਕੋ ਜੁੱਲੀ ਬਿਸਤਰਾ, ਜਾਓ ਪਾਕਿਸਤਾਨ। ਆਹ ਜਿਹੜੇ ਸਿਮਰਨਜੀਤ ਮਾਨ ਵਰਗੇ ਕਹਿੰਦੇ ਸੀ ਬਾਰਡਰ ਖੋਲ੍ਹੋ, ਅਸੀਂ ਵਪਾਰ ਕਰਨਾ ਹੈ। ਆਹ ਦੋ ਤਿੰਨ ਕਤੀੜਾਂ, ਇੱਕ ਜੋਗੇ ਦਾ ਸੀਰਾ ਸੂਰਾ ਢਿੱਲੋਂ ਕੋਈ। ਕੱਲ੍ਹ ਨੂੰ ਕਹਿੰਦਾ ਮਾਨਸਾ ਵਿੱਚ ਅਸੀਂ ਇੱਕ ਪ੍ਰਦਰਸ਼ਨ ਕਰਾਂਗੇ, ਮਾਰਚ ਕਰਾਂਗੇ, ਪਿਆਰ ਵਧਾਓ, ਬਾਰਡਰ ਖੋਲ੍ਹੋ, ਵਪਾਰ ਕਰੋ। ਹੁਣ ਇਹਨੂੰ ਪਤਾ ਹੈ ਜੋ ਜੁੱਤੀਆਂ ਪੈਣਗੀਆਂ ਸਾਡੇ। ਅੱਛਾ, ਇਹ ਅੰਦਰ ਖਾਤੇ ਨਾ ਔਰੰਗਜ਼ੇਬ ਦੀਆਂ ਔਲਾਦਾਂ ਨੇ ਜੇ ਅਸਲ ਪੁੱਛੋ। ਹਰਾਮਖੋਰੋ, ਐਡੀ ਵੱਡੀ ਵਿਪਤਾ, ਪਾਕਿਸਤਾਨ ਦੇ ਨਾਲ ਜੰਗ ਦੀ ਤਿਆਰੀ ਹੈ, ਆਰਮੀ ਬਾਰਡਰਾਂ ਤੇ ਖੜ੍ਹੀ ਹੈ। ਉਹਨਾਂ ਮਾਵਾਂ ਦੇ ਪੁੱਤ ਜਿਹੜੇ ਘਰੋਂ ਮੱਥਾ ਟੇਕ ਕੇ ਆਪਣੀ ਮਾਂ ਨੂੰ ਇੱਕ ਵਾਰੀ ਤੁਰ ਗਏ, ਮੁੜ ਕੇ ਆਉਣਗੇ ਪਤਾ ਨਹੀਂ ਆਉਣਗੇ, ਤੁਹਾਨੂੰ ਸ਼ਰਮ ਨਹੀਂ ਆਉਂਦੀ ਕੋਈ ਮਾੜੀ ਮੋਟੀ? ਕਿਹੋ ਜਿਹੀ ਕਰਤੂਤ ਤੁਸੀਂ, ਕਿਹੋ ਜਿਹੀ ਬਿਆਨਬਾਜ਼ੀ ਕਰ ਰਹੇ ਹੋ? ਉਹ ਜਿਹੜੇ ਵੀ ਇਹ ਕਤੀੜ ਇੱਥੇ ਫਿਰਦੇ ਨੇ ਨਾ, ਜਿਹੜੇ ਕਹਿੰਦੇ ਅਸੀਂ ਪਿਆਰ ਵਧਾਓ, ਬਾਰਡਰ ਖੋਲ੍ਹੋ, ਵਪਾਰ ਖੋਲ੍ਹੋ, ਇਹਨਾਂ ਸਭ ਨੂੰ ਬੇਨਤੀ ਹੈ ਵੀ ਜੇ ਕਿਤੇ ਮਿਲਦੇ ਨੇ ਫੜ ਕੇ ਛਿੱਤਰ ਫੇਰੋ ਉਹਨਾਂ ਦੇ। ਤੁਸੀਂ ਪਹਿਲਾਂ ਖਾਲਿਸਤਾਨ ਜਿੰਦਾਬਾਦ, ਜਿੰਨੀਆਂ ਵੀ ਖਾਲਿਸਤਾਨੀ ਕਤੀੜਾਂ ਨੇ, ਇਹਨਾਂ ਸਭ ਨੂੰ ਬੇਨਤੀ ਹੈ। ਅੱਛਾ, ਜਿਹੜੇ ਨਾ ਉੱਥੇ ਟਿਕਾਣੇ ਨਸ਼ਟ ਕੀਤੇ ਨੇ ਭਾਰਤ ਦੀ ਫੌਜ ਨੇ, ਤੇ ਉਹਦੇ ਵਿੱਚੋਂ ਇੱਕ ਦੁਖਦਾਈ ਘਟਨਾ ਮੈਂ ਸਾਂਝੀ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਰੱਖਿਓ। ਪਾਕਿਸਤਾਨ ਦੇ ਵਿੱਚ ਨਾ ਹਿੰਦੂ ਕੁੜੀਆਂ ਨੂੰ ਤੇ ਸਿੱਖ ਕੁੜੀਆਂ ਨੂੰ ਜਬਰੀ ਮੁਸਲਮਾਨ ਬਣਾਇਆ ਗਿਆ, ਕਲਮਾ ਪੜ੍ਹ ਕੇ ਨਿਕਾਹ ਕਰਾਏ ਗਏ। ਨਨਕਾਣਾ ਸਾਹਿਬ ਦੇ ਹੈੱਡ ਗ੍ਰੰਥੀ ਦੀ ਬੇਟੀ ਨੂੰ ਜਬਰੀ ਚੁੱਕਿਆ ਗਿਆ ਤੇ ਉਹਨੂੰ ਜਬਰੀ ਨਿਕਾਹ ਪੜ੍ਹਾਇਆ ਗਿਆ, ਮੁਸਲਮਾਨ ਬਣਾਇਆ ਗਿਆ। ਜਾਣੀ ਕਿ ਇੰਨਾ ਅਤਿਆਚਾਰ ਪਾਕਿਸਤਾਨ ਦੇ ਵਿੱਚ ਹਿੰਦੂਆਂ ਦੀਆਂ ਤੇ ਸਿੱਖਾਂ ਦੀਆਂ ਕੁੜੀਆਂ ਦੇ ਨਾਲ ਇਹਨਾਂ ਪਾਕਿਸਤਾਨੀਆਂ ਨੇ ਕੀਤਾ ਹੈ। ਤੇ ਜਿਹੜੇ ਸਾਡੇ ਇੱਥੇ ਖਾਲਿਸਤਾਨੀ ਕਤੀੜਾਂ ਫਿਰਦੀਆਂ ਨੇ, ਸ਼ਰਮ ਕੋਈ ਨਹੀਂ। ਆਹ ਜਿਹੜੇ ਪੰਨੂ ਵਰਗੇ ਨੇ, ਸਿਮਰਨਜੀਤ ਮਾਨ ਵਰਗੇ ਨੇ, ਇਹ ਸਭ ਜੁੱਤੀ ਦੇ ਜਾਰ ਨੇ, ਛਿੱਤਰ ਦੇ ਜਾਰ ਨੇ। ਜਿਨ੍ਹਾਂ ਨੂੰ ਵੀ ਹੇਜ ਆਉਂਦਾ ਨਾ ਪਾਕਿਸਤਾਨ ਦਾ, ਉਹਨੂੰ ਸਾਰਿਆਂ ਨੂੰ ਬੇਨਤੀ ਹੈ, ਖੁੱਲ੍ਹੀ ਛੁੱਟੀ ਹੈ, ਪਾਕਿਸਤਾਨ ਚਲੇ ਜਾਓ, ਉੱਥੇ ਜਾ ਕੇ ਮੌਜ ਕਰੋ, ਇੱਥੇ ਆਉਣ ਦੀ ਲੋੜ ਨਹੀਂ। ਜਿਹਨੂੰ ਵੀ ਪਿਆਰ ਹੈ, ਜਿਹਨੂੰ ਵੀ ਹੇਜ ਆਉਂਦਾ ਹੈ। ਆਰਮੀ ਦੇ ਜਵਾਨ ਸਿਰ ਧੜ ਦੀ ਬਾਜੀ ਲਾਉਣ ਵਾਸਤੇ ਬਾਰਡਰਾਂ ਤੇ ਖੜ੍ਹੇ ਆ ਤੇ ਸਾਡੀਆਂ ਕਤੀੜਾਂ ਨੂੰ ਸ਼ਰਮ ਹੀ ਨਹੀਂ ਆ ਰਹੀ। ਅਸੀਂ ਆਪਣੇ ਮੁਲਕ ਦੇ ਲਈ ਕਿਹੋ ਜਿਹੀ ਘਟੀਆ ਕਰਤੂਤ ਮੀਡੀਆ ਰਾਹੀਂ ਫੈਲਾ ਰਹੇ ਹਾਂ। ਕਿਸੇ ਦੀ ਜ਼ਬਾਨ ਨਹੀਂ ਖੁੱਲ੍ਹੀ ਕਿ ਸਾਡੀਆਂ ਬੇਟੀਆਂ ਦੇ ਨਾਲ ਪਾਕਿਸਤਾਨ ਦੇ ਵਿੱਚ ਜਬਰ ਜਨਾਹ ਉਹਨਾਂ ਨੇ ਕਿੱਦਾਂ ਕੀਤਾ, ਤੇ ਅਸੀਂ ਇੱਥੇ ਬੈਠੇ ਗੱਲਾਂ ਮਾਰਨ ਵਾਲੇ ਹਾਂ। ਜਿੰਨੇ ਵੀ ਫੁਕਰੇ ਸਿੰਗਰ ਨੇ, ਆਹ ਖਾਲਿਸਤਾਨੀ ਨੇ, ਅੰਮ੍ਰਿਤਪਾਲ ਦੀਆਂ ਕਤੀੜਾਂ ਨੇ, ਇਹਨਾਂ ਸਾਰਿਆਂ ਨੂੰ ਬੇਨਤੀ ਹੈ ਵੀ ਤੁਹਾਡੇ ਜ਼ਿਆਦਾ ਧੌਣ 'ਚ ਕਿੱਲਾ ਅੜਿਆ ਸੀ ਆਜ਼ਾਦੀ ਦਾ, ਜੰਗਾਂ ਲੜਨ ਦਾ, ਤੇ ਹੁਣ ਤੁਸੀਂ ਵਾਹਗਾ ਬਾਰਡਰ ਤੇ ਗੇੜਾ ਹੀ ਮਾਰ ਆਓ ਇੱਕ ਜਾ ਕੇ, ਥੋੜ੍ਹੀ ਬਹੁਤੀ ਤੁਹਾਨੂੰ ਅਕਲ ਆ ਜੇ ਵੀ ਜੰਗਾਂ ਕਿੱਦਾਂ ਲੜੀਦੀਆਂ ਨੇ। ਫੇਸਬੁੱਕ ਤੇ ਨਾ ਬਕਵਾਸ ਕਰਨਾ, ਭੌਂਕਣਾ ਬੜਾ ਸੌਖਾ ਹੁੰਦਾ ਹੈ।
ਪਰ ਤੁਸੀਂ ਗਰਾਊਂਡ ਲੈਵਲ ਤੇ ਲੜ ਨਹੀਂ ਸਕਦੇ। ਤੁਸੀਂ ਹੱਲਾਸ਼ੇਰੀ ਤਾਂ ਕੀ ਦੇਣੀ ਸੀ ਜਿਹੜੇ ਨੌਜਵਾਨ ਖੜੇ ਨੇ ਬਾਰਡਰਾਂ ਤੇ, ਤੇ ਤੁਸੀਂ ਉਹਨਾਂ ਲਈ ਹਾਂ ਦਾ ਨਾਅਰਾ ਵੀ ਨਹੀਂ ਮਾਰ ਸਕਦੇ ਯਾਰ, ਸ਼ਰਮ ਨਹੀਂ ਆਉਂਦੀ ਤੁਹਾਨੂੰ? ਤੁਹਾਡੇ ਨਾਲ ਤਾਂ ਕਸ਼ਮੀਰ ਦੇ ਲੋਕ ਮੁਸਲਮਾਨ ਚੰਗੇ, ਉਹ ਸ਼ਰੇਆਮ ਕਹਿੰਦੇ ਪਾਕਿਸਤਾਨ ਮੁਰਦਾਬਾਦ, ਕਹਿੰਦੇ ਸਬਕ ਸਿਖਾਓ ਉਹਨਾਂ ਨੂੰ ਇੱਕ ਵਾਰੀ, ਅੱਤਵਾਦ ਦਾ ਖਾਤਮਾ ਕਰੋ। ਜਿੰਨੇ ਵੱਡੇ ਟਿਕਾਣੇ ਨੇ ਅੱਤਵਾਦ ਦੇ ਪਾਕਿਸਤਾਨ ਦੇ ਵਿੱਚ ਨੇ, ਤੇ ਸਾਨੂੰ ਸ਼ਰਮ ਹੀ ਨਹੀਂ ਆ ਰਹੀ। ਸਾਨੂੰ ਬੱਚੇ ਬੱਚੇ ਨੂੰ ਭਾਰਤ ਦੀ ਫੌਜ ਦਾ, ਆਰਮੀ ਦਾ ਸਾਥ ਦੇਣ ਦੀ ਲੋੜ ਹੈ, ਸਪੋਰਟ ਕਰਨ ਦੀ ਲੋੜ ਹੈ। ਹੌਸਲਾ ਵਧਾਈਏ ਉਹਨਾਂ ਦਾ, ਸਲੂਟ ਕਰੀਏ ਉਹਨਾਂ ਨੂੰ। ਤੇ ਸਾਡੇ ਜਿਹੜਾ ਮੀਡੀਆ ਵਾਲੇ ਨੇ, ਇੱਥੇ ਬੰਬ ਡਿੱਗ ਪਿਆ, ਇੱਥੋਂ ਆਵਾਜ਼ਾਂ ਆਈਆਂ, ਰਾਤ 12-12 ਵਜੇ ਉੱਠ ਕੇ ਪੋਸਟਾਂ ਪਾਈ ਜਾਂਦੇ ਸੀ ਵੀ ਤੁਹਾਡੇ ਤਾਂ ਕੋਈ ਡਿੱਗਿਆ ਨਹੀਂ, ਤੁਸੀਂ ਕਿੱਥੇ ਬੈਠੇ ਪੋਸਟਾਂ ਪਾਉਂਦੇ ਸੀ। ਅੰਮ੍ਰਿਤਸਰ ਵਿੱਚ ਧਮਾਕਾ ਹੋ ਗਿਆ ਜੀ, ਉਹ ਫਲਾਣੇ ਖੇਤ ਵਿੱਚ ਡਿੱਗ ਪਿਆ ਜੀ ਜਹਾਜ਼, ਉੱਥੇ ਮਝੈਲ ਡਿੱਗ ਪਈ ਜੀ, ਉੱਥੇ ਐਂ ਹੋ ਗਿਆ ਜੀ। ਤੁਸੀਂ ਨਾ ਮਾੜਾ ਮੋਟਾ ਰੋਟੀ ਪਾਣੀ ਛਕ ਲਿਆ ਕਰੋ, ਸੌਂ ਜਿਆ ਕਰੋ। ਤੁਸੀਂ ਟੈਨਸ਼ਨ ਆਪਣੇ ਤੇ ਪਾ ਕੇ ਦਿਮਾਗ ਨਾ ਖਰਾਬ ਕਰੋ ਆਪਣਾ। ਆਰਮੀ ਦਾ ਕੰਮ ਹੈ, ਉਹਨੂੰ ਕਰਨ ਦਿਓ। ਆ ਮੱਕੜ ਵਰਗੇ, ਮੈਂ ਗੁਰਦੁਆਰੇ ਦੇ ਪ੍ਰਧਾਨ ਨੂੰ ਫੋਨ ਲਾਇਆ ਸੀ। ਅੱਛਾ, ਇਹਦੀ ਮੈਂ ਇੱਕ ਕਰਤੂਤ ਹੋਰ ਦੱਸਣਾ। ਇਹਦੀ ਨਾ ਇੱਕ ਫੌਜ ਦੇ ਅਫਸਰ ਨਾਲ ਇੰਟਰਵਿਊ ਦੋ ਵਾਰੀ ਅਪਲੋਡ ਕਰਤੀ ਇਹਨੇ, ਇੱਕ ਵਾਰੀ ਨਹੀਂ, ਦੋ ਵਾਰੀ ਕਰਤੀ। ਇੱਕ ਪਹਿਲਾਂ ਕਰਤੀ, ਇੱਕ ਅੱਜ ਹੀ ਕੀਤੀ ਹੋਈ ਆ ਦੁਬਾਰੇ, ਵੀ ਵਧੀਆ ਵਿਊ ਆਉਣ। ਜਾਣੀ ਕਿ ਨਾ ਲੋਕਾਂ ਨੂੰ ਕੋਈ ਚੜ੍ਹੀ ਲੱਥੀ ਦੀ ਨਹੀਂ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਇਹਨਾਂ ਦੇ ਉਹ ਹਾਲਾਤ ਨੇ। ਵੀ ਸ਼ਰਮ ਕਰੋ ਮਾੜੀ ਮੋਟੀ, ਕੀ ਮਾਹੌਲ ਬਣਿਆ ਹੋਇਆ ਤੁਸੀਂ ਯਾਰ, ਮਾੜੀ ਮੋਟੀ ਤਾਂ ਸ਼ਰਮ ਕਰ ਲਓ, ਕਿਹੋ ਜਿਹੇ ਤੁਸੀਂ ਸ਼ਬਦ ਵਰਤਦੇ ਹੋ, ਕੀ ਤੁਸੀਂ ਰੰਗ ਲਾ ਦੋਗੇ? ਜੇ ਇੱਕ ਵੀ ਫੈਰ ਤੁਹਾਡੇ ਘਰ ਉੱਤੇ ਕਿਸੇ ਨੇ ਮਾਰਤਾ ਨਾ, ਤੇ ਤੁਹਾਡੇ ਨਾਲ ਹੋਣਾ ਕੀ ਹੈ, ਫਿਰ ਚੇਤੇ ਰੱਖਿਓ ਗੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।